ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, Guru ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ Guru ਨਾਨਕ ਨਾਮ ਲੇਵਾ ਸਮੂਹ Sikh ਸੰਗਤਾਂ ਜੋ ਦੇਸ਼ ਵਿਦੇਸ਼ ਵਿੱਚ ਵਸਦੀਆਂ ਹਨ, ਉਹਨਾਂ ਨੂੰ ਅੱਜ ਸਾਚਾ ਗੁਰੂ ਲਾਧੋ ਰੇ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। Sikh Chapter ਤੇ ਅੱਜ ਦਾ ਵਿਸ਼ੇਸ਼ ਅਧਿਆਇ Guru ਲਾਧੋ ਰੇ ਦਿਵਸ ਜੀ ਨੂੰ ਲੈ ਕੇ ਹੈ। Guru ਸਵਾਰਿਓ, ਪਿਛਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ ਕਿ Guru ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦਿੱਲੀ ਵਿਖੇ Sikh ਸੰਗਤਾਂ ਦਾ ਉਧਾਰ ਕਰਦਿਆਂ ਹੋਇਆਂ, ਉਹਨਾਂ ਨੂੰ ਰੋਗ ਮੁਕਤ ਕਰਦਿਆਂ ਹੋਇਆਂ ਜੋਤੀ ਜੋਤ ਸਮਾ ਗਏ ਨੇ। ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਹੁਣ ਪੰਥ ਦੀ ਅਗਵਾਈ ਕੌਣ ਕਰੇਗਾ ਉਸ ਸੰਬੰਧੀ ਦੱਸ ਦਿੱਤਾ ਹੈ ਕਿ ਬਾਬਾ ਬਸਹਿ ਗ੍ਰਾਮ ਬਕਾਲੇ, ਕਿ ਜਿਹੜਾ ਹੁਣ ਅਗਲਾ Guru ਹੈ ਪੰਥ ਦਾ ਉਹ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਉੱਤੇ ਵਸ ਰਿਹਾ। ਤੋ ਹੋਇਆ ਕੀ ਏ ਕਿ ਧੀਰਮੱਲ ਉਹ ਆਪਣੇ ਮਸੰਦਾਂ ਨੂੰ ਨਾਲ ਲੈ ਕੇ, ਹੋਰ ਕੁਝ ਸੋਢੀ ਨਾਲ ਲੈ ਕੇ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਉੱਤੇ ਪਹੁੰਚ ਗਏ ਨੇ। ਉੱਥੇ ਜਾ ਕੇ ਗੱਦੀਆਂ ਲਗਾ ਲਈਆਂ ਨੇ ਤੇ ਆਪਣੇ ਆਪ ਨੂੰ Guru ਕਹਾਉਣਾ ਸ਼ੁਰੂ ਕਰ ਦਿੱਤਾ ਹੈ। Guru ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ ਜੋਤੀ ਜੋਤ ਸਮਾਏ ਸਨ ਤੇ ਉਸ ਸਮੇਂ ਉਹਨਾਂ ਨੇ ਬਾਬੇ ਬਕਾਲੇ ਦੀ ਧਰਤੀ ਵੱਲ Sikh ਸੰਗਤਾਂ ਨੂੰ ਇਸ਼ਾਰਾ ਕਰ ਦਿੱਤਾ ਸੀ। ਹੁਣ ਜਦੋਂ ਇਹਨਾਂ ਨੇ ਆਪਣੇ ਆਪ ਨੂੰ Guru ਕਹਾਉਣਾ ਸ਼ੁਰੂ ਕਰ ਦਿੱਤਾ, ਸੰਗਤਾਂ ਤੱਕ ਵੀ ਖਬਰਾਂ ਪਹੁੰਚੀਆਂ ਨੇ ਕਿ ਹੁਣ ਜੋ Guru ਹੈ ਜਿਸ ਨੇ ਪੰਥ ਦੀ ਅਗਵਾਈ ਕਰਨੀ ਹੈ ਉਹ ਬਾਬੇ ਬਕਾਲੇ ਸਾਹਿਬ ਦੀ ਧਰਤੀ ਦੇ ਉੱਤੇ ਹੈ। ਤਾਂ ਹੋਇਆ ਕੀ ਹੈ ਕਿ ਤੀਹ ਮਾਰਚ ਤੋਂ ਲੈ ਕੇ ਗਿਆਰਾਂ ਅਗਸਤ ਤੱਕ ਜਿਹੜੀ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਹੈ ਉਹ ਇੱਕ ਤਰ੍ਹਾਂ ਨਾਲ ਉੱਥੇ ਸਾਜ਼ਿਸ਼ਾਂ ਦਾ ਦੌਰ ਆਰੰਭ ਹੋ ਗਿਆ ਹੈ। ਦੋਖੀ ਉਸ ਧਰਤੀ ਤੇ ਆ ਬੈਠੇ ਨੇ ਤੇ ਮਨਮਾਨੀਆਂ ਕਰਦੇ ਨੇ। ਸੰਗਤਾਂ ਜਿਹੜੀਆਂ ਹੁਣ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਆਉਂਦੀਆਂ ਨੇ, ਵੱਖੋ ਵੱਖ Guru ਬਣ ਬੈਠੇ ਧੀਰ ਮੱਲੀਆਂ ਸੋਢੀਆਂ ਦੇ ਵਿੱਚੋਂ ਉਹਨਾਂ ਦੇ ਮਸੰਦ Sikh ਸੰਗਤਾਂ ਨੂੰ ਵਰਗਲਾਉਣ ਲੱਗ ਪਏ ਨੇ ਤੇ ਵਰਗਲਾ ਕੇ ਆਪੋ ਆਪਣੇ ਡੇਰਿਆਂ 'ਚ ਲੈ ਜਾਂਦੇ ਨੇ। ਜਿਸ ਤਰ੍ਹਾਂ ਦਾ ਕੋਈ Sikh, ਭਾਵ ਕਿ ਜੇਕਰ ਕੋਈ ਬਹੁਤ ਅਮੀਰ Sikh ਹੁੰਦਾ ਤਾਂ ਉਹਦੀ ਖੂਬ ਖਾਤਰਦਾਰੀ ਕੀਤੀ ਜਾਂਦੀ ਤੇ ਜੇਕਰ ਕੋਈ ਗਰੀਬ Sikh ਹੁੰਦਾ ਤਾਂ ਉਸ ਨੂੰ ਪੁੱਛਿਆ ਵੀ ਨਾ ਜਾਂਦਾ।
ਸਿਆਣੇ ਸਿੱਖਾਂ ਦਾ ਮਨ ਬਹੁਤ ਦੁਖੀ ਹੋਇਆ। ਚਾਰੇ ਪਾਸੇ ਬਹੁਤ ਰੌਲਾ ਪੈ ਗਿਆ ਕਿ ਸੰਗਤਾਂ ਦੀ ਤਾਂ ਆਤਮਿਕ ਤ੍ਰਿਪਤੀ ਨਹੀਂ ਹੋ ਰਹੀ ਤੇ ਜਿਸ ਦਾ ਜਿਸ ਨਾਲ ਮੇਲ ਸੀ, ਉਹ ਆਪਣੇ ਆਪਣੇ ਪਾਸੇ ਨੂੰ ਖਿੱਚ ਕੇ ਲੈ ਜਾਂਦਾ ਸੀ ਤੇ ਆਪਣੇ ਆਪ ਨੂੰ Guru ਨਾਨਕ ਦੀ ਗੱਦੀ ਦਾ ਮਾਲਕ ਅਖਵਾਉਂਦਾ ਸੀ। ਆਈਆਂ ਸੰਗਤਾਂ ਧਨ ਪਦਾਰਥ ਤੇ ਬਹੁਤ ਦਿੰਦੀਆਂ ਸਨ, ਪਰ ਆਨੰਦ ਵਰਗੀ ਵਸਤੂ, ਆਤਮਿਕ ਆਨੰਦ ਕਿਸੇ ਦੇ ਵੀ ਕੋਲ ਨਹੀਂ ਸੀ। ਇਸੇ ਸਮੇਂ ਹੀ ਮਾਤਾ ਨਾਨਕੀ ਜੀ, ਜੋ Guru Teg ਬਹਾਦਰ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਹਨ, ਉਹਨਾਂ ਨੇ ਮਨ ਦੇ ਵਿੱਚ ਕਾਫੀ ਸੋਚ ਵਿਚਾਰ ਕਰਨ ਉਪਰੰਤ ਵੱਖੋ ਵੱਖ ਪਾਸਿਆਂ ਨੂੰ ਪੱਤਰਕਾਵਾਂ, ਭਾਵ ਕਿ ਚਿੱਠੀਆਂ ਲਿਖੀਆਂ ਹਨ। ਇੱਕ ਚਿੱਠੀ ਉਹਨਾਂ ਨੇ ਦਿੱਲੀ ਦੀ ਸੰਗਤ ਨੂੰ ਲਿਖੀ ਹੈ। ਦੂਜੀ ਚਿੱਠੀ ਉਹਨਾਂ ਨੇ Guru ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਜੋ ਵਾਰਸ ਸਨ, ਉਹਨਾਂ ਦੇ ਪਰਿਵਾਰਕ ਮੈਂਬਰ ਸਨ ਭਾਈ ਦਵਾਰਕਾ ਦਾਸ ਜੀ, ਉਹਨਾਂ ਨੂੰ ਲਿਖੀ ਹੈ, ਕਿਉਂਕਿ ਭਾਈ ਦਵਾਰਕਾ ਦਾਸ ਜੀ ਦੇ ਪੁੱਤਰ ਭਾਈ ਦਰਗਾਹੀ ਮੱਲ ਜੀ ਨੂੰ ਹੀ Guru ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਗੁਰਿਆਈ ਦੀ ਰਸਮ ਨਿਭਾਉਣ ਵਾਸਤੇ ਕਹਿ ਗਏ ਸਨ ਤੇ ਸਾਰੀ ਸਮੱਗਰੀ ਵੀ ਉਹਨਾਂ ਨੂੰ ਦੇ ਕੇ ਗਏ ਸਨ। ਤੇ ਤੀਜੀ ਚਿੱਠੀ ਮਾਤਾ ਜੀ ਨੇ ਭਾਈ ਗੜੀਆ ਜੀ ਨੂੰ ਲਿਖੀ ਹੈ, ਜਿਨ੍ਹਾਂ ਦਾ ਸਿੱਖ ਸੰਗਤਾਂ ਵਿੱਚ ਬਹੁਤ ਸਤਿਕਾਰ ਹੈ। ਤੇ ਮਾਤਾ ਜੀ ਨੇ ਜੋ ਚਿੱਠੀ ਲਿਖੀ ਹੈ, ਉਸ ਦੇ ਬੋਲ ਇਤਿਹਾਸਕਾਰਾਂ ਨੇ ਲਿਖੇ ਹਨ। ਉਹਨਾਂ ਲਿਖਿਆ ਕਿ ਸੋਢੀ ਕੁੱਲ ਦੇ ਵਿੱਚ ਬਹੁਤ ਰੌਲਾ ਪੈ ਗਿਆ ਹੈ, ਪੰਥ ਦੇ ਵਿੱਚ ਬਹੁਤ ਰੌਲਾ ਪੈ ਗਿਆ ਹੈ, ਸੰਗਤਾਂ ਸ਼ੰਕਾ ਕਾਰਨ ਭਟਕ ਰਹੀਆਂ ਹਨ, ਹਾਲਾਤ ਇਹੋ ਜਿਹੀ ਬਣ ਗਈ ਹੈ ਜਿਵੇਂ ਬੇੜੀ ਬਿਨਾਂ ਮਲਾਹ ਤੋਂ ਹੋਵੇ, ਜਿਵੇਂ ਫੌਜ ਬਿਨਾਂ ਕਿਸੇ ਜਰਨੈਲ ਤੋਂ ਹੋਵੇ। Guru ਤੇਗ ਬਹਾਦਰ ਆਪਣਾ ਆਪਾ ਨਹੀਂ ਜਿਤਾਉਣਾ ਚਾਹੁੰਦੇ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਬਾਬਾ ਬਕਾਲਾ ਸਾਹਿਬ ਪਹੁੰਚੋ। ਸੋ ਜਿਵੇਂ ਹੀ ਪੱਤਰਕਾਵਾਂ ਮਿਲੀਆਂ ਨੇ, ਭਾਈ ਦਰਗਾਹ ਮੱਲ ਜੀ ਨੇ ਦਿੱਲੀ ਤੋਂ ਚਾਲੇ ਪਾ ਦਿੱਤੇ ਨੇ ਤੇ ਉਹਨਾਂ ਨੇ ਵਾਪਸ ਆਉਂਦਿਆਂ ਹੋਇਆਂ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਕੁਝ ਸਮਾਂ ਰੁਕੇ। ਉੱਥੋਂ ਉਹ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਨੂੰ Itihas ਦੇ ਵਿੱਚ ਭਾਈ ਗੁਰਦਿੱਤਾ ਜੀ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ, ਕਿਉਂਕਿ ਦੋ ਭਾਈ ਗੁਰਦਿੱਤੇ ਹੋਏ ਨੇ, ਇੱਕ Guru ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਤੇ ਦੂਜੇ ਹੋਏ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਪੜੋਤੜੇ ਭਾਈ ਗੁਰਦਿੱਤਾ ਜੀ। ਉਹਨਾਂ ਨੂੰ ਤੇ ਹੋਰ ਮੋਹਰੀ ਸਿੱਖਾਂ ਨੂੰ ਨਾਲ ਲਿਆ ਹੈ ਤੇ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਦੇ ਉੱਤੇ ਆ ਪਹੁੰਚੇ ਨੇ। ਉਧਰੋਂ ਭਾਈ ਗੜੀਆ ਜੀ ਵੀ ਆ ਪਹੁੰਚੇ ਨੇ ਤੇ ਨਾਲ ਹੀ ਉਸ ਸਮੇਂ ਭਾਈ ਦਵਾਰਕਾ ਦਾਸ ਵੀ ਮੋਹਰੀ ਸਿੱਖਾਂ ਨੂੰ ਲੈ ਕੇ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਆ ਗਏ ਹਨ। ਸੋ ਗੁਰੂ ਸਵਾਰਿਓ, ਗਿਆਰਾਂ ਅਗਸਤ ਤੇ ਸੋਲਾਂ ਸੌ ਚੌਂਹਠ ਨੂੰ ਬਾਬੇ ਬਕਾਲੇ ਸਾਹਿਬ ਦੀ ਧਰਤੀ ਉੱਤੇ ਅੰਮ੍ਰਿਤ ਵੇਲੇ ਦਾ ਦੀਵਾਨ ਲਗਾਇਆ ਗਿਆ ਹੈ। ਸਾਰੀਆਂ ਸੰਗਤਾਂ ਜੁੜ ਕੇ ਬੈਠੀਆਂ ਹਨ, ਕਿਉਂਕਿ ਇਹਨਾਂ ਗੁਰਸਿੱਖਾਂ ਨੇ ਦੂਰ ਦੂਰ ਸੁਨੇਹੇ ਭੇਜ ਦਿੱਤੇ ਸਨ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਪਹੁੰਚਣ ਲਈ। ਕੀਰਤਪੁਰ ਸਾਹਿਬ ਤੋਂ ਬਾਬਾ ਸੂਰਜਮਲ ਜੀ ਦੇ ਬੇਟੇ ਦੀਪ ਚੰਦ ਤੇ ਨੰਦ ਚੰਦ ਵੀ ਪਹੁੰਚੇ। ਬਾਬਾ ਬੁੱਢਾ ਜੀ ਦੇ ਪਰੋਤਰੇ ਭਾਈ ਗੁਰਦਿੱਤਾ ਜੀ ਨੇ ਗੁਰਿਆਈ ਦੀ ਰਸਮ ਨਿਭਾਈ ਆ। ਅੱਗੇ ਵੱਧ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰਿਆਈ ਦਾ ਤਿਲਕ ਲਗਾਇਆ। ਸਾਰੀ ਸਮੱਗਰੀ Guru ਪਾਤਸ਼ਾਹ ਜੀ ਨੂੰ ਭੇਟ ਦਿੱਤੀ। ਸਭ ਨੇ ਖੁਸ਼ੀ ਦੇ ਜੈਕਾਰੇ ਛੱਡੇ ਤੇ ਆਪੋ ਆਪਣੀਆਂ ਭੇਟਾਂ Guru ਸਾਹਿਬ ਜੀ ਦੇ ਅਰਪਣ ਕੀਤੀਆਂ। ਹੂੰ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਰੋਜ਼ ਦੀਵਾਨ ਲੱਗਣ ਲੱਗੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪ ਸੰਗਤਾਂ ਦੇ ਨਾਲ ਕਥਾ ਵਿਚਾਰ ਸਾਂਝੀ ਕਰਦੇ, ਉਹਨਾਂ ਨੂੰ ਅਸ਼ੀਰਵਾਦ ਦਿੰਦੇ। ਬਹੁਤ ਦੂਰ ਦੂਰ ਤੱਕ ਇਸ ਗੱਲ ਦਾ ਪ੍ਰਚਾਰ ਹੋ ਗਿਆ ਕਿ ਗੁਰਗੱਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲ ਗਈ ਹੈ। ਪਰ ਹੋਇਆ ਕਿ ਜਿਹੜੇ ਧੀਰ ਮੱਲੀਏ ਉਸ ਸਮੇਂ ਉੱਥੇ ਸੋਢੀਆਂ ਦਾ ਆਗੂ ਵੀ ਬਣਿਆ ਬੈਠਾ ਸੀ, ਉਹ ਕ੍ਰੋਧ ਦੇ ਵਿੱਚ ਹੋਰ ਵੀ ਲਾਲ ਪੀਲਾ ਹੋ ਗਿਆ। ਪਹਿਲਾਂ ਵੀ ਉਹ ਬਹੁਤ ਕ੍ਰੋਧਿਤ ਰਹਿੰਦਾ ਸੀ, ਬੜਾ ਹੰਕਾਰ ਸੀ ਉਸ ਨੂੰ ਆਪਣੀ ਤਾਕਤ ਦਾ ਤੇ ਉਸ ਸਮੇਂ ਦੇ ਜਿਹੜੇ ਰਾਜੇ ਸਨ ਉਹਨਾਂ ਨਾਲ ਮੇਲ ਮਿਲਾਪ ਦਾ। ਸੋ ਹੋਰ ਵੀ ਕ੍ਰੋਧਿਤ ਹੋ ਗਿਆ ਏ, ਗੋਂਦਾ ਗੁੰਦਣ ਲੱਗਾ ਏ ਕਿ ਕਿਸ ਤਰ੍ਹਾਂ ਹੁਣ ਗੁਰੂ ਤੇਗ ਬਹਾਦਰ ਜੀ ਨੂੰ ਰਸਤੇ ਵਿੱਚੋਂ ਲਾਂਭੇ ਕੀਤਾ ਜਾਵੇ। ਸੋ ਸਭ ਤੋਂ ਪਹਿਲਾਂ ਇਹਨਾਂ ਨੇ ਰਲ ਮਿਲ ਕੇ ਜਿਹੜੇ ਰਸਤੇ ਸਨ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਨੂੰ ਪਹੁੰਚਣ ਵਾਲੇ, ਉਹਨਾਂ ਉਹਨਾਂ ਰਸਤਿਆਂ ਦੇ ਉੱਤੇ ਆਪੋ ਆਪਣੇ ਮਸੰਦ ਜਿਹੜੇ ਖੜੇ ਕਰ ਦਿੱਤੇ ਨੇ। ਜਦੋਂ ਵੀ ਸੰਗਤਾਂ ਆਉਂਦੀਆਂ ਉਹ ਵਰਗਲਾਉਂਦੇ। ਸੰਗਤਾਂ ਭਾਵੇਂ ਕਹਿੰਦੀਆਂ ਕਿ ਗੁਰਗੱਦੀ ਹੁਣ ਗੁਰੂ ਤੇਗ ਬਹਾਦਰ ਜੀ ਕੋਲ ਹੈ, ਆਖਦੇ ਨਹੀਂ, ਇਹ ਗੱਲ ਝੂਠੀ ਪ੍ਰਚਾਰੀ ਗਈ ਹੈ। ਇਹ ਗੱਲ ਪ੍ਰਚਾਰੀ ਜਾਂਦੀ ਕਿ ਨਹੀਂ, ਗੁਰਗੱਦੀ ਧੀਰਮੱਲ ਦੇ ਕੋਲ ਹੈ, Guru ਗ੍ਰੰਥ ਸਾਹਿਬ ਜੀ ਦੀ ਬੀੜ ਵੀ ਉਹਦੇ ਕੋਲ ਹੈ। Guru ਪਰਿਵਾਰ ਚੋਂ ਹੋਣ ਕਰਕੇ ਔਰ Guru ਹਰਕ੍ਰਿਸ਼ਨ ਜੀ ਦਾ ਬਾਬਾ ਲੱਗਣ ਕਰਕੇ ਉਹ ਅਸਲ Guru ਹੈ, ਬਲਕਿ ਗੁਰੂ ਤੇਗ ਬਹਾਦਰ Guru ਨਹੀਂ ਹਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੱਕ ਵੀ ਇਹ ਖਬਰਾਂ ਪਹੁੰਚਦੀਆਂ, ਪਰ ਆਪ ਜੀ ਸ਼ਾਂਤ ਰਹਿੰਦੇ ਤੇ ਸਾਰੀ ਸੰਗਤ ਨੂੰ ਵੀ ਸ਼ਾਂਤ ਰਹਿਣ ਦਾ ਹੁਕਮ ਕਰਦੇ, Guru Guru ਜਪਣ ਦਾ ਹੁਕਮ ਕਰਦੇ, ਆਪਣਾ ਜੀਵਨ ਬਤੀਤ ਕਰਦੇ ਸਨ। ਇਸੇ ਸਮੇਂ ਹੀ ਗਿਆਰਾਂ ਅਕਤੂਬਰ, ਭਾਵ ਕਿ Guru Teg ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਨ ਤੋਂ ਤਕਰੀਬਨ ਦੋ ਕੁ ਮਹੀਨੇ ਬਾਅਦ ਨੌ ਅਕਤੂਬਰ ਸੋਲਾਂ ਸੌ ਚੌਂਹਠ ਨੂੰ Baba Makhan Shah Lubana ਜੀ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਨੇ। ਸੋ Guru ਸਵਾਰਿਓ, Baba Makhan Shah Lubana ਜੀ ਇੱਕ ਬਹੁਤ ਹੀ ਵੱਡੇ Sikh ਵਪਾਰੀ ਸਨ। ਦੂਸਰੇ ਦੇਸ਼ਾਂ ਦੇ ਵਿੱਚ ਵਪਾਰ ਕਰਨ ਜਾਂਦੇ ਸਨ। ਇੱਕ ਦਿਨ ਇਹਨਾਂ ਦਾ ਬਹੁਤ ਵੱਡਾ ਸਮੁੰਦਰੀ ਜਹਾਜ਼ ਰੇਤੇ ਦੇ ਵਿੱਚ ਫਸ ਗਿਆ ਸੂਰਤ ਦੀ ਬੰਦਰਗਾਹ ਤੇ। ਬੜੇ ਯਤਨ ਕੀਤੇ ਪਰ ਜਹਾਜ਼ ਉਸ ਰੇਤੇ ਦੇ ਵਿੱਚੋਂ ਨਿਕਲ ਨਾ ਸਕਿਆ। ਆਪ ਜੀ ਨੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਇਕਾਗਰਚਿਤ ਹੋ ਕੇ Guru ਘਰ ਦਾ ਧਿਆਨ ਧਰ ਕੇ ਅਰਦਾਸ ਕੀਤੀ ਹੈ ਕਿ ਜੇਕਰ ਮੇਰਾ ਜਹਾਜ਼ ਬੰਨੇ ਲੱਗ ਜਾਵੇ ਤਾਂ ਮੈਂ Guru ਘਰ ਨੂੰ ਜਿੰਨਾ ਮੈਨੂੰ ਲਾਭ ਹੋਵੇਗਾ ਉਹਦੇ ਵਿੱਚੋਂ ਦਸਵੰਧ Guru ਘਰ ਨੂੰ ਅਰਪਣ ਕਰਾਂਗਾ। ਸੋ Baba Makhan Shah Lubana ਜਿਸ ਦਾ ਜਹਾਜ਼ ਬੰਨੇ ਲੱਗਾ ਤੇ ਜਦੋਂ ਦੂਸਰੇ ਦੇਸ਼ ਦੇ ਵਿੱਚ ਜਾ ਕੇ ਇਸਨੇ ਆਪਣੀਆਂ ਚੀਜ਼ਾਂ ਵਸਤਾਂ ਸਮਾਨ ਵੇਚਿਆ, ਉਹਦੇ ਵਿੱਚੋਂ ਬਹੁਤ ਵੱਡਾ ਲਾਭ ਹੋਇਆ ਤੇ ਇਸ ਨੇ ਉਹਦੇ ਵਿੱਚੋਂ ਦਸਵੰਧ ਕੱਢਿਆ ਤੇ ਸਭ ਤੋਂ ਪਹਿਲਾਂ ਪਹੁੰਚਿਆ ਆਪਣਾ ਦਸਵੰਧ ਦੇਣ ਦਿੱਲੀ ਦੀ ਧਰਤੀ ਤੇ। ਉੱਥੇ ਪਤਾ ਲੱਗਾ ਏ ਕਿ ਜਿਹੜੇ Guru ਸਾਹਿਬ ਜੀ ਸਨ, Guru ਹਰਕ੍ਰਿਸ਼ਨ ਸਾਹਿਬ ਜੀ, ਉਹ ਜੋਤੀ ਜੋਤ ਸਮਾ ਗਏ ਹਨ ਤੇ ਆਪਣਾ ਵਾਰਸ ਉਹ ਹੁਣ ਬਾਬੇ ਬਕਾਲੇ ਦੀ ਧਰਤੀ ਤੇ ਥਾਪ ਗਏ ਹਨ। ਸੋ ਇਹ ਫਿਰ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਪਹੁੰਚਿਆ ਏ। ਨਾਲ ਇਸ ਦੇ ਦੋਵੇਂ ਪੁੱਤਰ ਲਾਲ ਚੰਦ ਤੇ ਚੰਦੂ ਲਾਲ ਤੇ ਨਾਲ ਇਹਦੀ ਪਤਨੀ ਹੈ ਸੱਲੋ ਜਈ ਤੇ ਨਾਲ ਇਹਦੇ ਕੋਈ ਪੰਜ ਕੁ ਸੌ ਕਰਮਚਾਰੀ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਸ਼ਸਤਰਧਾਰੀ ਨੇ। ਕਿਉਂ? ਕਿਉਂਕਿ ਵੱਡਾ ਵਪਾਰੀ ਸੀ, Guru ਘਰ ਦਾ ਮੁਰੀਦ ਸੀ, Guru Guru ਜਪਣ ਵਾਲਾ ਸੀ। ਸੋ Guru ਸਵਾਰਿਓ, ਜਦੋਂ ਇਹ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਪਹੁੰਚਿਆ ਏ ਤੇ ਬਾਬੇ ਬਕਾਲੇ ਸਾਹਿਬ ਆ ਕੇ ਇਸਨੇ ਆਪਣਾ ਪੜਾਅ ਕੀਤਾ ਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਛਾਉਣੀ ਸਾਹਿਬ ਬਣਿਆ ਹੋਇਆ ਹੈ। ਉੱਥੇ ਜਦੋਂ ਇਸਨੇ ਆਪਣਾ ਪੜਾਅ ਕੀਤਾ, ਆ ਕੇ ਠਹਿਰਿਆ, ਧੀਰਮਲ ਨੂੰ ਪਤਾ ਲੱਗਾ ਕਿ ਬਹੁਤ ਵੱਡਾ ਵਪਾਰੀ ਮੱਖਣ ਸ਼ਾਹ ਹੁਣ ਬਾਬੇ ਬਕਾਲੇ ਸਾਹਿਬ ਪਹੁੰਚਿਆ ਹੈ, ਤਾਂ ਉਸਨੇ ਆਪਣੇ ਮਸੰਦ Baba ਮੱਖਣ ਸ਼ਾਹ ਜੀ ਦੇ ਕੋਲ ਭੇਜ ਦਿੱਤੇ ਨੇ। ਮਸੰਦਾਂ ਨੇ ਦੱਸਿਆ ਹੈ ਉਸ ਸਮੇਂ ਕਿ Guru ਧੀਰਮਲ ਹੈ, Guru ਗ੍ਰੰਥ ਸਾਹਿਬ ਜੀ ਦੀ ਬਾਣੀ ਵੀ, Guru ਗ੍ਰੰਥ ਸਾਹਿਬ ਜੀ ਦੀ ਬੀੜ ਵੀ ਉਸ ਕੋਲ ਹੈ ਤੇ ਤੁਸੀਂ ਚੱਲ ਕੇ ਉਹਨਾਂ ਦੇ ਦਰਸ਼ਨ ਕਰਿਓ। ਹੁਣ Baba Makhan Shah Lubana ਸੋਚਦਾ ਹੈ ਕਿ Guru ਹੋਵੇ ਸੱਚਾ ਤੇ ਉਸ ਨੂੰ ਕੀ ਲੋੜ ਪੈ ਗਈ ਆਪਣੇ ਮਸੰਦ ਭੇਜ ਕੇ ਇਹ ਦੱਸਣ ਦੇ ਕਿ ਇਹ ਸੱਚਾ Guru ਹੈ। ਸੋ Guru ਸਵਾਰਿਓ, ਵਪਾਰੀ ਸੀ, ਸਮਝਦਾਰ ਸੀ, ਮਨ ਦੇ ਵਿੱਚ ਵਿਚਾਰ ਕਰਦਾ ਹੈ ਕਿ ਇਹ ਸਾਰੇ ਜਿਹੜੇ ਨੇ ਇਹ ਮੰਗਤੇ ਨੇ, ਕਿਉਂਕਿ ਦਾਤਾ ਜਿਹੜਾ Guru ਹੈ ਉਹ ਦਾਤਾ ਹੁੰਦਾ ਹੈ। ਇਹ ਮੰਗਤੇ ਨੇ ਧਨ ਪਦਾਰਥ ਦੇ ਲੋਭ ਦੇ ਵਿੱਚ ਆਪਣੇ ਆਪ ਨੂੰ Guru ਅਖਵਾ ਕੇ ਸੰਗਤਾਂ ਨੂੰ ਇੱਕ ਤਰ੍ਹਾਂ ਵਰਗਲਾ ਰਹੇ ਨੇ। ਮੇਰੇ ਧਨ ਦੇ ਕਾਰਨ ਹੀ ਇਸਨੇ ਆਪਣੇ ਮਸੰਦ ਭੇਜੇ ਨੇ ਤਾਂ ਕਿ ਜੋ ਮੇਰੇ ਕੋਲ ਮੈਂ ਧਨ ਅਰਪਣ ਕਰਨਾ ਹੈ ਉਹ ਲੈ ਸਕੇ। ਮਨ ਦੇ ਵਿੱਚ ਵਿਚਾਰ ਚੱਲਦੀ ਆ। ਹੋਰ ਵੀ ਇਸਨੇ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਦੀਆਂ ਕਨਸੋਆਂ ਲਈਆਂ। ਪਤਾ ਲੱਗਾ ਇੱਥੇ ਅਨੇਕਾਂ ਹੀ Guru ਬਣੇ ਨੇ, ਸਾਰੇ ਆਪਣੇ ਆਪ ਨੂੰ ਸੱਚਾ Guru ਮੰਨਦੇ ਨੇ। ਤਾਂ ਮਨ ਦੇ ਵਿੱਚ ਵਿਚਾਰ ਕੀਤੀ ਕਿ ਜਿਸਨੇ ਜਿਤਨੀ ਵੀ ਭੇਟਾ ਅਰਪਣ ਕਰਨੀ ਹੈ ਉਹਦੇ ਵਿੱਚੋਂ ਦੋ ਦੋ ਮੋਹਰਾਂ ਰੱਖ ਕੇ ਹਰ ਇੱਕ ਦੇ ਅੱਗੇ ਨਮਸਕਾਰ ਕਰਾਂਗਾ। ਜਿਹੜਾ ਸੱਚਾ Guru ਹੋਏਗਾ ਉਹ ਆਪਣੀ ਅਮਾਨਤ ਆਪ ਮੰਗ ਲਵੇਗਾ। ਸੋ ਅਗਲੇ ਦਿਨ ਬਾਬਾ ਮੱਖਣ ਸ਼ਾਹ ਜੀ ਫਿਰ ਸਭ ਤੋਂ ਪਹਿਲਾਂ ਧੀਰਮਲ ਦੇ ਡੇਰੇ ਪਹੁੰਚੇ ਨੇ। ਤੇ ਧੀਰਮਲ ਦੇ ਡੇਰੇ ਜਦੋਂ ਪਹੁੰਚੇ, ਧੀਰਮਲ ਨੇ ਸੋਚਿਆ ਬੜਾ ਵੱਡਾ ਵਪਾਰੀ ਏ, ਬੜੀ ਵੱਡੀ ਭੇਟਾ ਦੇਵੇਗਾ। ਸੋ ਉਸਨੇ ਆਉਂਦਿਆਂ ਹੀ ਇੱਕ ਬਹੁਤ ਹੀ ਕੀਮਤੀ ਸਰੋਪਾ ਦੁਸ਼ਾਲਾ ਭੇਟ ਕੀਤਾ ਬਾਬਾ ਮੱਖਣ ਸ਼ਾਹ ਜੀ ਨੂੰ। ਪਰ ਹੋਇਆ ਕਿ ਬਾਬਾ ਮੱਖਣ ਸ਼ਾਹ ਜੀ ਨੇ ਕੇਵਲ ਦੋ ਮੋਹਰਾਂ ਕੱਢ ਕੇ ਮੱਥਾ ਟੇਕਿਆ ਏ। ਜਦੋਂ ਦੋ ਮੋਹਰਾਂ ਸਾਹਮਣੇ ਪਈਆਂ ਦੇਖੀਆਂ ਤੇ ਧੀਰਮਲ ਮਨ ਦੇ ਵਿੱਚ ਕੁੜ-ਕੁੜ ਕਰਦਾ ਏ, ਅੰਦਰੋਂ ਸੜਿਆ ਪਿਆ ਏ, ਬਾਹਰੋਂ ਹੱਸ ਰਿਹਾ ਏ, ਪਰ ਫੇਰ ਵੀ ਉਹਦਾ ਚਿਹਰਾ ਦੱਸਦਾ ਏ ਕਿ ਅੰਦਰ ਕੁੜੱਤਣ ਪੂਰੀ ਤਰ੍ਹਾਂ ਭਰ ਗਈ ਆ। ਉੱਥੋਂ ਫਿਰ Baba Makhan Shah Lubana ਜੀ ਉੱਠੇ, ਜਿਹੜੇ ਹੋਰ Guru ਬਣੇ ਬੈਠੇ ਸਨ, ਸਾਰਿਆਂ ਦੇ ਅੱਗੇ ਜਾ ਕੇ ਦੋ ਦੋ ਮੋਹਰਾਂ ਰੱਖਦੇ ਨੇ ਤੇ ਮੱਥਾ ਟੇਕੀ ਜਾਂਦੇ ਨੇ, ਪਰ ਕਿਸੇ ਨੇ ਵੀ ਆਪਣੀ ਅਮਾਨਤ ਨਹੀਂ ਮੰਗੀ। ਇਸੇ ਤਰ੍ਹਾਂ ਹੀ ਜਦੋਂ ਸਾਰੇ ਗੁਰੂਆਂ ਦਾ, ਜਿਹੜੇ ਪਖੰਡੀ Guru ਸਨ, ਉਹਨਾਂ ਦਾ ਚੱਕਰ ਲੱਗ ਗਿਆ ਏ, ਤਾਂ ਬਾਬਾ ਮੱਖਣ ਸ਼ਾਹ ਨੇ ਪੁੱਛਿਆ ਏ, ਕੋਈ ਹੋਰ ਵੀ ਹੈ ਇਸ ਧਰਤੀ ਦੇ ਉੱਤੇ? ਤਾਂ ਉਹਨਾਂ ਨੇ ਦੱਸਿਆ ਏ, ਕਹਿਣ ਲੱਗੇ ਇੱਕ ਹੈ ਤੇਗਾ ਤੇਗਾ ਹੈ ਤੇ ਉਹ ਵੀ Guru ਅੰਸ਼ ਬੰਸ ਦੇ ਵਿੱਚੋਂ, ਤੇ ਉਹ ਸਾਹਮਣੇ ਉਸ ਦਾ ਡੇਰਾ ਹੈ, ਉੱਥੇ ਰਹਿੰਦਾ ਹੈ, ਜ਼ਿਆਦਾਤਰ ਉੱਥੇ ਰਹਿੰਦਾ ਹੈ, ਬਾਹਰ ਘੱਟ ਹੀ ਨਿਕਲਦਾ ਹੈ, ਕੋਈ ਵੀ ਉਸ ਨੂੰ ਮਿਲਣ ਨਹੀਂ ਜਾਂਦਾ। ਤੇ ਫਿਰ ਬਾਬਾ ਮੱਖਣ ਸ਼ਾਹ ਜੀ ਨੇ ਆਪਣੇ ਸਾਰਿਆਂ ਨੂੰ ਉੱਥੇ ਹੀ ਛੱਡ ਦਿੱਤਾ ਹੈ, ਇਕੱਲੇ ਹੀ ਤੁਰ ਪਏ ਹਨ। ਜਾ ਕੇ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਤੇ ਜਦੋਂ ਦੋ ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕਿਆ ਤਾਂ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਪੂਰੀ ਭੇਟਾ ਰੱਖ, ਜੋ ਅਮਾਨਤ ਹੈ Guru ਘਰ ਦੇ ਉਹ ਪੂਰੀ ਦੀ ਪੂਰੀ ਦੇ, ਇਹਨੂੰ ਆਪਣੇ ਕੋਲ ਨਾ ਰੱਖ। Guru ਘਰ ਕੇ ਜੋ ਇਹ ਉਪਾਇਨ ਸੋ ਦੀਜੈ ਕਰ ਰਾਖੋ ਆਇਨ। ਸਾਗਰ ਦੇ ਵਿੱਚ ਜਹਾਜ਼ ਅੜਿਆ ਤੇ ਉਸ ਸਮੇਂ ਫਿਰ ਤੂੰ ਪਾਰ ਹੋਣ ਲਈ ਅਰਦਾਸ ਕੀਤੀ ਤੇ ਕਿਹਾ ਸੀ ਕਿ ਦਸਵਾਂ ਹਿੱਸਾ ਗੁਰੂ ਘਰ ਨੂੰ ਦੇਵਾਂਗਾ। ਹੁਣ ਜਦੋਂ ਤੇਰਾ ਜਹਾਜ਼ ਪਾਰ ਲੱਗ ਗਿਆ ਹੈ ਤਾਂ ਉਹ ਆਪਣਾ ਦਸਵਾਂ ਹਿੱਸਾ ਗੁਰੂ ਘਰ ਦੇ ਭੇਟ ਕਰ। ਤਾਂ ਨਾਲ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਜੋ ਤਨ ਦੇ ਉੱਤੇ ਉਹਨਾਂ ਨੇ ਪੈਰ ਰੱਖਿਆ ਸੀ ਚੋਲਾ, ਥੋੜਾ ਜਿਹਾ ਮੋਢੇ ਤੋਂ ਪਰਾਂ ਕਰਕੇ ਦਿਖਾਇਆ ਏ ਬਾਬਾ ਮੱਖਣ ਸ਼ਾਹ ਨੂੰ ਕਿ ਆ ਦੇਖ, ਤੇਰੇ ਜਹਾਜ਼ ਨੂੰ ਪਾਰ ਲਾਉਂਦਿਆਂ ਹੋਇਆਂ ਤਾਂ ਸਾਡੇ ਮੋਢੇ ਉੱਤੇ ਵੀ ਉਸ ਸਮੇਂ ਘਾਸੀ ਪੈ ਗਈ ਤੇ ਹੁਣ ਤੂੰ ਪੂਰੀ ਜਿਹੜੀ ਭੇਟਾ ਹੈ ਉਹ ਕਿਉਂ ਨਹੀਂ ਅਰਪਣ ਕਰਦਾ? ਜੋ Guru ਪਾਤਸ਼ਾਹ ਜੀ ਨੇ ਉਸ ਸਮੇਂ ਬਾਬਾ ਮੱਖਣ ਸ਼ਾਹ ਲੁਬਾਣੇ ਨੂੰ ਬੋਲ ਬੋਲੇ ਸਨ, ਉਹ ਸੂਰਜ ਪ੍ਰਕਾਸ਼ ਦੇ ਵਿੱਚ ਤੇ ਹੋਰ ਇਤਿਹਾਸਕਾਰਾਂ ਨੇ ਲਿਖੇ ਨੇ, ਸੁਨ ਸਿੱਖ ਡੁੱਬਦੀ ਨਾਉ ਤੁਮ ਹਮ ਕੰਢੇ ਦੀਨ ਲਗਾਏ, ਕੰਧੇ ਮੋਹੇ ਘਾਸੀ ਲੱਗੀ ਕਿਉ ਪੂਜਾ ਰਖੋ ਦੁਰਾਏ। ਮੇਰੇ ਮੋਢੇ ਨੂੰ ਵੀ ਘਾਸੀ ਪੈ ਗਈ ਸੀ। ਜਦੋਂ ਇਹ ਵਾਕ ਸੁਣਿਆ, ਬਾਬਾ ਮੱਖਣ ਸ਼ਾਹ ਦੇ ਮੂੰਹ ਦੇ ਉੱਤੇ ਜਿਵੇਂ ਚੁੱਪ ਵਰਤ ਗਈ, ਮੂੰਹ ਖੁੱਲੇ ਦਾ ਖੁੱਲਾ ਹੀ ਰਹਿ ਗਿਆ। ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਵੇਂ ਤੁਸੀਂ ਮੇਰੇ ਜਹਾਜ਼ ਨੂੰ ਬੰਨੇ ਲਾਇਆ ਸੀ, ਹੁਣ ਤੁਸੀਂ ਅੱਜ ਫੇਰ ਮੈਨੂੰ ਡੁੱਬਦੇ ਨੂੰ ਬਚਾ ਲਿਆ ਹੈ, ਭਟਕਦੇ ਨੂੰ ਟਿਕਾ ਦਿੱਤਾ ਹੈ ਤੇ ਮਰੇ ਹੋਏ ਨੂੰ ਦੁਬਾਰਾ ਜੀਵਨ ਦਿੱਤਾ ਹੈ। ਇਹ ਬਚਨ ਮੱਖਣ ਸ਼ਾਹ ਲੁਬਾਣਾ ਜੀ ਨੇ Guru ਸਾਹਿਬ ਜੀ ਨੂੰ ਬੋਲੇ ਹਨ। ਹੁਣ ਮੱਖਣ ਸ਼ਾਹ ਲੁਬਾਣੇ ਨੂੰ ਇਸ ਗੱਲ ਦੀ ਸਮਝ ਪੈ ਗਈ ਕਿ ਸੱਚਾ Guru ਕੌਣ ਹੈ। ਸੋ ਉੱਥੋਂ ਵਾਪਸ ਮੁੜਿਆ ਆਪਣੇ ਡੇਰੇ। ਉਸੇ ਸਮੇਂ ਹੀ ਉਸਨੇ ਇੱਕ ਬਹੁਤ ਸੁੰਦਰ ਪੋਸ਼ਾਕਾ ਤਿਆਰ ਕਰਵਾਇਆ, ਬਹੁਤ ਹੀ ਸੁੰਦਰ, Guru ਸਾਹਿਬ ਜੀ ਦੇ ਵਾਸਤੇ। ਨਾਲ ਹੀ ਪਰਿਵਾਰ ਨੂੰ ਤੇ ਕਰਮਚਾਰੀਆਂ ਨੂੰ ਸਾਰੀ ਗੱਲ ਦੱਸੀ ਹੈ ਕਿ ਕਿਵੇਂ Guru ਸਾਹਿਬ ਜੀ ਨੇ ਆਪਣੀ ਅਮਾਨਤ ਮੰਗੀ ਹੈ ਤੇ ਹੁਣ Guru ਸਾਹਿਬ ਜੀ ਸੱਚੇ ਸਿੱਖ, ਸੱਚੇ Guru ਹਨ। ਸੋ ਅਗਲੇ ਦਿਨ ਬਾਬਾ ਮੱਖਣ ਸ਼ਾਹ ਲੁਬਾਣਾ ਫਿਰ ਆਪਣੀ ਸਾਰੀ ਸੰਗਤ ਨਾਲ ਲੈ ਕੇ, ਕਰਮਚਾਰੀ ਨਾਲ ਲੈ ਕੇ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਪਹੁੰਚਿਆ। ਜਾ ਕੇ ਬੜੇ ਪਿਆਰ ਦੇ ਨਾਲ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਨਿਮਾਣੇ ਸਿੱਖ ਦੀ ਲਾਜ ਰੱਖਿਓ, ਆ ਪੋਸ਼ਾਕਾ ਆਪ ਜੀ ਵਾਸਤੇ ਭੇਟ ਹੈ, ਮੇਰੇ ਮਨ ਦੇ ਵਿੱਚ ਬੜੀ ਤਾਂਘ ਹੈ ਕਿ ਪੋਸ਼ਾਕਾ ਤੁਸੀਂ ਪਹਿਨੋ।
Sikh ਦਾ ਪ੍ਰੇਮ ਵੇਖ ਕੇ Guru Teg Bahadur ਸੱਚੇ ਪਾਤਸ਼ਾਹ ਜੀ ਨੇ ਉਹ ਪੁਸ਼ਾਕਾ ਪਹਿਨਿਆ ਹੈ ਤੇ ਨਾਲ ਹੀ ਫਿਰ ਸਾਰੀ ਅਮਾਨਤ ਕੱਢ ਕੇ ਮੱਖਣ ਸ਼ਾਹ ਲੁਬਾਣੇ ਨੇ Guru Teg Bahadur ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤੀ ਹੈ। Guru ਪਾਤਸ਼ਾਹ ਜੀ ਨੂੰ ਕਹਿਣ ਲੱਗੇ ਹਨ, ਤੁਸੀਂ Guru ਹੋ, ਤੁਸੀਂ ਸੱਚੇ ਹੋ, ਤੁਸੀਂ ਪ੍ਰਤੱਖ ਹੋ, ਤੁਸੀਂ ਹੁਣ ਕਿਰਪਾ ਕਰੋ ਤੇ ਇਸ ਤਰ੍ਹਾਂ ਛੁਪੋ ਨਾ। ਇਹ ਜੋ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਦੇ ਉੱਤੇ ਅਨਰਥ ਹੋ ਰਿਹਾ ਹੈ, ਜੋ ਅੰਧਕਾਰ ਫੈਲਾ ਰਹੇ ਨੇ, ਹੁਣ ਸਮਾਂ ਹੈ ਇਸ ਅੰਧਕਾਰ ਨੂੰ ਦੂਰ ਕਰਨ ਦਾ ਔਰ ਜੋ ਗੱਦੀ ਦੀ ਸਹੀ ਜ਼ਿੰਮੇਵਾਰੀ ਹੈ ਇਸ ਨੂੰ ਦੂਰ ਦੂਰ ਤੱਕ ਸੰਗਤਾਂ ਤੱਕ ਫੈਲਾਉਣ ਦਾ। Guru Teg Bahadur ਸੱਚੇ ਪਾਤਸ਼ਾਹ ਜੀ ਨੇ ਆਖਿਆ ਹੈ ਕਿ ਇਹ ਜੋ ਗੁਰਗੱਦੀ ਹੈ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ, ਇਹ ਮੌਜ ਮਸਤੀ ਕਰਨ ਲਈ ਨਹੀਂ ਹੈ, ਇਹ ਧਨ ਕਮਾਉਣ ਲਈ ਨਹੀਂ ਹੈ। ਤੇ ਨਾਲ ਹੀ ਬਾਬਾ ਮੱਖਣ ਸ਼ਾਹ ਜੀ ਨੇ ਕਿਹਾ, Guru ਪਾਤਸ਼ਾਹ ਜੀ, ਜੇ ਤੁਸੀਂ ਛੁਪੇ ਰਹਿੰਦੇ ਹੋ ਤਾਂ ਫਿਰ Sikh ਅਸ਼ਰਦਕ ਹੋ ਜਾਣਗੇ ਤੇ ਭਟਕ ਜਾਣਗੇ, ਉਹਨਾਂ ਦਾ Guru ਘਰ ਤੋਂ ਵਿਸ਼ਵਾਸ ਟੁੱਟ ਜਾਏਗਾ, ਉਹ ਭਟਕ ਜਾਣਗੇ, Guru ਦੀ ਮਹਿਮਾ ਘਟ ਜਾਣੀ ਹੈ। ਸੋ ਹੁਣ ਜੇ ਕਿਰਪਾ ਕੀਤੀ ਹੈ ਆਪ ਜੀ ਨੇ ਤੇ ਬਾਹਰ ਆਓ ਤੇ ਸਾਰੀ ਕੌਮ ਦੀ ਅਗਵਾਈ ਕਰੋ। Guru Teg Bahadur ਸੱਚੇ ਪਾਤਸ਼ਾਹ ਜੀ ਜਿਵੇਂ ਹੀ ਆਪਣੇ ਉਸ ਸਥਾਨ ਤੋਂ ਬਾਹਰ ਆਏ, Baba Makhan Shah Lubana ਚੁਬਾਰੇ ਉੱਪਰ ਚੜ੍ਹ ਗਿਆ ਏ ਤੇ ਉੱਚੀ ਉੱਚੀ ਕਹਿਣਾ ਸ਼ੁਰੂ ਕਰ ਦਿੱਤਾ ਏ, ਸਾਚਾ Guru ਲਾਧੋ ਰੇ, ਸਾਚਾ Guru ਲਾਧੋ ਰੇ। ਉਹ ਚਾਰੀਆਂ ਦਿਸ਼ਾਵਾਂ ਵੱਲ ਜਾਂਦਾ ਏ ਤੇ ਜਾ ਕੇ ਉੱਚੀ ਉੱਚੀ ਆਖਦਾ ਏ, ਬੜੀ ਬੜੀ ਉੱਚੀ ਆਵਾਜ਼ ਦੇ ਵਿੱਚ ਬੋਲ ਬੋਲ ਰਿਹਾ ਏ, ਜਿਸ ਬਾਬਤ ਇਤਿਹਾਸਕਾਰ ਲਿਖਦੇ ਨੇ, ਚੜ੍ਹ ਉੱਚੇ ਮੰਦਰ ਇਹ ਸੁਣਾਇਓ, ਆਓ ਗੁਰਸਿੱਖ ਮੈਂ ਸਤਿਗੁਰ ਲਾਧਾ, ਜਾਂ ਕੀ ਮਹਿਮਾ ਅਗੰਮ ਅਗਾਧਾ। ਬੜੀ ਬੜੀ ਉੱਚੀ ਉੱਚੀ ਸਾਰੀ ਸੰਗਤ ਨੂੰ ਆਵਾਜ਼ਾਂ ਮਾਰ ਰਿਹਾ ਇੱਥੇ ਕਹਿ ਰਿਹਾ ਏ, ਭੁੱਲੀਏ ਸੰਗਤ ਸੁਣੋ ਸੁਕਾਨ, ਸਤਿਗੁਰੂ ਲੱਧਾ ਮਹਿਦ ਮਹਾਨ, ਸੰਸਾਰ ਦਾ ਕੋ ਤਜੀ ਕੈ ਜਨਮ ਸੁਧਾਰੋ ਸ੍ਰੀ Guru ਭਜ ਕੈ। ਤੇ ਜਦੋਂ ਇਹ ਉਹਦੀ ਆਵਾਜ਼ ਦੂਰ ਦੂਰ ਤੱਕ ਸੁਣਾਈ ਦਿੱਤੀ, ਧੀਰਮਲ ਦੇ ਡੇਰੇ ਬੈਠੀ ਹੋਈ ਸੰਗਤ ਨੇ ਵੀ ਆਵਾਜ਼ ਸੁਣੀ। ਜਿੱਧਰ ਨੂੰ ਆਵਾਜ਼ ਆਈ ਹੈ, ਜਿੱਥੇ ਜਿੱਥੇ ਕੋਈ ਬੈਠਾ ਏ, ਉਹ ਬਾਬਾ ਮੱਖਣ ਸਾਹਿਬ ਤੇ Guru Teg Bahadur ji ਵਾਲੇ ਪਾਸੇ ਨੂੰ ਚੱਲ ਪਿਆ ਏ। ਸੋ ਜਦੋਂ ਬਹੁਤ ਸਾਰੀ ਸੰਗਤ ਇਕੱਠੀ ਹੋ ਗਈ, Baba Makhan Shah Lubana ਜੀ ਨੇ ਕੜਾਹ ਪ੍ਰਸ਼ਾਦ ਬਣਾ ਕੇ ਤੇ ਅਰਦਾਸ ਕੀਤੀ ਹੈ ਭਰੇ ਦੀਵਾਨ ਦੇ ਵਿੱਚ ਸਾਰੇ ਇਕੱਤਰ ਹੋਈ ਸੰਗਤ ਨੂੰ ਆਪਣੇ ਡੁੱਬਦੇ ਹੋਏ ਜਹਾਜ਼ ਨੂੰ ਬਚਾਉਣ ਦੀ ਸਾਰੀ ਵਾਰਤਾ, ਦਸਵੰਧ ਭੇਟ ਕਰਨ ਦੀ ਸਾਰੀ ਵਾਰਤਾ ਸੁਣਾਈ ਹੈ ਕਿ ਕਿਸ ਤਰ੍ਹਾਂ ਮੈਂ ਸਾਰਿਆਂ ਦੇ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ, ਪਰ ਕਿਸੇ ਨੇ ਵੀ ਆਪਣੀ ਅਮਾਨਤ ਨਾ ਮੰਗੀ। ਕੇਵਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜੋ ਅਮਾਨਤ ਸੀ ਗੁਰੂ ਘਰ ਦੀ ਉਹ ਮੰਗੀ ਹੈ। ਇੰਜ ਗੁਰੂ ਤੇਗ ਬਹਾਦਰ ਜੀ ਸੱਚੇ ਗੁਰੂ ਹਨ ਜੋ ਪ੍ਰਗਟ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਕਿਸੇ ਭਰਮ ਭੁਲੇਖੇ ਵਿੱਚ ਨਾ ਪੈਣਾ। ਗੁਰੂ ਤੇਗ ਬਹਾਦਰ ਜੀ ਬਾਰੇ ਜੋ ਗੁਰੂ ਹਰਕ੍ਰਿਸ਼ਨ ਜੀ ਆਖ ਕੇ ਗਏ ਸਨ, ਉਹ ਇਹੀ ਸੱਚੇ ਗੁਰੂ ਹਨ। ਇੱਥੇ ਹੀ ਆ ਕੇ ਦਰਸ਼ਨ ਕਰਿਆ ਕਰੋ, ਇੱਥੋਂ ਹੀ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਿਆ ਕਰੋ ਤੇ ਇੱਥੋਂ ਹੀ ਆਤਮਿਕ ਆਨੰਦ ਲਿਆ ਕਰੋ। ਜਦੋਂ ਇਹ ਸਾਰੀ ਗੱਲ ਧੀਰ ਮੱਲੀਏ ਤੇ ਹੋਰ ਜਿਹੜੇ ਗੁਰੂ ਬਣੇ ਬੈਠੇ ਸਨ ਉਹਨਾਂ ਕੋਲ ਪਹੁੰਚੀ, ਤਾਂ ਉਹ ਸਾਰੇ ਫਿਰ ਇਕੱਠੇ ਹੋਏ ਨੇ। ਇਕੱਠੇ ਹੋ ਕੇ ਆਪਸ ਦੇ ਵਿੱਚ ਉਹਨਾਂ ਨੇ ਮਤਾ ਪਕਾਇਆ ਏ ਤੇ ਮਤਾ ਕੀ ਪਕਾਇਆ ਏ ਕਿ ਗੁਰੂ ਤੇਗ ਬਹਾਦਰ ਨੂੰ ਹੁਣ ਜਿਉਂਦਿਆਂ ਨਹੀਂ ਛੱਡਣਾ। ਕਿਉਂ? ਕਿਉਂਕਿ ਉਹਨਾਂ ਦੇ ਪ੍ਰਗਟ ਹੋਣ ਨਾਲ ਜਿਹੜਿਆਂ ਨੂੰ ਅਸੀਂ ਵਰਗਲਾ ਕੇ ਲੈ ਆਉਂਦੇ ਸਨ, ਹੁਣ ਉਹ ਕਿਸੇ ਨੇ ਵਰਗਲਾਇਆ ਨਹੀਂ ਜਾਣਾ। ਧਨ ਪਦਾਰਥ ਹੁਣ ਸਾਰੇ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੋਲ ਜਾਇਆ ਕਰਨਗੇ। ਤਾਂ ਉਸ ਸਮੇਂ ਧੀਰ ਮੱਲ ਨੂੰ ਚੁੱਕਦੇ ਹੋਏ ਉਹਦੇ ਸ਼ੀਂਹ ਮਸੰਦ ਨੇ ਕਿਹਾ, ਕਹਿਣ ਲੱਗਾ, ਮੈਂ ਪਤਾ ਲਗਾਇਆ ਹੈ, ਅੱਜ ਗੁਰੂ ਤੇਗ ਬਹਾਦਰ ਜੀ ਅੱਗੇ ਇੰਨੀ ਕੁ ਮਾਇਆ ਦੇ ਅੰਬਾਰ ਲੱਗੇ ਜਿਹੜੇ ਤੇਰੇ ਅੱਗੇ ਸਾਰੀ ਜ਼ਿੰਦਗੀ ਨਹੀਂ ਚੜ੍ਹ ਸਕੇ, ਜਿਸ ਬਾਰੇ ਤੂੰ ਸੋਚ ਨਹੀਂ ਸਕਦਾ। ਪਹਿਲੇ ਦਿਨ ਹੀ ਇੰਨੀਆਂ ਕੀਮਤੀ ਵਸਤਾਂ ਤੇ ਮਾਇਆ ਭੇਟ ਹੋਈ ਹੈ ਜੋ ਤੇਰੇ ਤੱਕ ਕਦੇ ਵੀ ਪਹੁੰਚ ਨਹੀਂ ਸਕਦੇ। ਹੁਣ ਰੋਜ਼ ਹੀ ਇੰਨੇ ਧਨ ਪਦਾਰਥ ਉੱਥੇ ਪਹੁੰਚਿਆ ਕਰਨਗੇ, ਕੀਮਤੀ ਵਸਤਾਂ ਪਹੁੰਚਿਆ ਕਰਨਗੀਆਂ। ਮਤਾ ਪਕਾਇਆ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਹੁਣ ਖਤਮ ਕਰ ਦੇਣ ਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਵੇਂ ਹੀ ਬਾਹਰੋਂ ਸੰਗਤ ਦੇ ਨਾਲ ਆਪਣੇ ਨਿੱਜ ਸਥਾਨ ਤੇ ਪਹੁੰਚੇ ਨੇ, ਤਾਂ ਧੀਰਮਲ ਨੇ ਸ਼ੀਹੇ ਮਸੰਦ ਤੇ ਹੋਰ ਪੱਚੀ ਕੁ ਬੰਦਿਆਂ ਨੂੰ ਨਾਲ ਲੈ ਕੇ ਦੂਸਰੇ ਚੁਬਾਰੇ ਤੇ ਚੜ੍ਹ ਕੇ ਤੇ ਗੋਲੀ ਚਲਾ ਦਿੱਤੀ ਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਹੜੇ ਰੋਜ਼ ਹੀ ਸ਼ਸਤਰਾਂ ਦਾ ਅਭਿਆਸ ਕਰਦੇ ਹਨ, ਜਿਵੇਂ ਹੀ ਗੋਲੀ ਚੱਲੀ ਉਹ ਯਕਦਮ ਉਹਨਾਂ ਨੇ ਪੈਂਤੜਾ ਬਦਲਿਆ ਏ, ਪਰ ਫਿਰ ਵੀ ਗੋਲੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਮੱਥੇ ਨੂੰ ਛੂਹ ਗਈ ਹੈ। ਨਾਲ ਹੀ ਮਸੰਦਾਂ ਨੇ ਆ ਕੇ ਗੁਰੂ ਘਰ ਦੇ ਵਿੱਚ ਪਈਆਂ ਹੋਈਆਂ ਸਾਰੀਆਂ ਵਸਤਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਏ, ਸਾਰਾ ਧਨ ਪਦਾਰਥ ਲੁੱਟਣਾ ਸ਼ੁਰੂ ਕਰ ਦਿੱਤਾ ਏ। ਮਾਤਾ ਨਾਨਕੀ ਜੀ ਨੇ ਆ ਕੇ ਫਿਟਕਾਰਾਂ ਪਾਈਆਂ ਨੇ ਧੀਰਮੱਲ, ਸ਼ੀਹੇ ਮਸੰਦ ਤੇ ਹੋਰਨਾਂ ਨੂੰ, ਪਰ ਉਹ ਮਾਲ ਅਸਬਾਬ ਲੁੱਟ ਕੇ ਚਲੇ ਗਏ ਨੇ। ਗੋਲੀਆਂ ਦੀਆਂ ਆਵਾਜ਼ਾਂ Baba Makhan Shah Lubana ਜੀ ਨੇ ਵੀ ਸੁਣੀਆਂ ਨੇ। ਉਧਰੋਂ ਕੁਝ ਸਿੱਖ Baba Makhan Shah Lubana ਦੇ ਡੇਰੇ ਉੱਪਰ ਪਹੁੰਚ ਗਏ ਨੇ। ਉਹਨਾਂ ਜਾ ਕੇ ਸਾਰਾ ਹਾਲ ਦੱਸਿਆ ਏ। Baba Makhan Shah Lubana ਜੀ ਨੇ ਆਪਣੇ ਸ਼ਸਤਰਧਾਰੀ ਅੰਗਰਖਿਆਂ ਨਾਲ ਲਿਆ। ਆ ਕੇ ਫਿਰ ਉਹਨਾਂ ਨੇ ਧੀਰ ਮੱਲ ਤੇ ਹੋਰ ਜਿੰਨੇ ਮਸੰਦ ਸਨ, ਉਹਨਾਂ ਦੇ ਹਥਿਆਰ ਖੋਹ ਕੇ ਉਹਨਾਂ ਦੀਆਂ ਮੁਸ਼ਕਾਂ ਬੰਨ੍ਹ ਲਈਆਂ ਨੇ। ਬਾਬਾ ਧੀਰ ਮੱਲ ਦੀ ਜੁੱਤੀ ਲੁਹਾ ਕੇ ਨਾਲ ਹੀ ਪੈਦਲ ਤੁਰ ਰਿਹਾ ਏ ਤੇ ਧੀਰ ਮੱਲ ਹੁਣ ਨੱਕ ਰਗੜ ਰਗੜ ਕੇ ਮਾਫੀਆਂ ਮੰਗਦਾ ਏ ਕਿ ਮੈਂ Guru ਸੰਤਾਨ ਹਾਂ, Guru ਅੰਸ਼ ਬੰਸ ਹਾਂ, ਇਸ ਤਰ੍ਹਾਂ ਮੇਰੀ ਵੀ ਹੇਠੀ ਹੋ ਰਹੀ ਏ ਤੇ Guru ਘਰ ਦੇ ਵੀ, ਕਿਰਪਾ ਕਰਕੇ ਮੈਨੂੰ ਬਖਸ਼ ਦਿਓ, ਮੈਂ ਗਾਂਹ ਤੋਂ ਇਹੋ ਜਿਹਾ ਕਾਰਾ ਨਹੀਂ ਕਰਦਾ। ਰਸਤੇ ਵਿੱਚ ਧੀਰ ਮੱਲ ਨੂੰ ਤੇ ਛੱਡ ਦਿੱਤਾ ਗਿਆ ਏ, ਪਰ ਬਾਕੀ ਸੀਹੇ ਮਸੰਦ ਤੇ ਹੋਰ ਜਿੰਨੇ ਨੇ ਉਹਨਾਂ ਦੇ ਸਿਰਾਂ ਦੇ ਉੱਤੇ ਹੀ ਲੁੱਟ ਦਾ ਮਾਲ ਰੱਖਿਆ ਏ। ਨਾਲ ਹੀ ਸਾਹਿਬ ਸ੍ਰੀ Guru ਗ੍ਰੰਥ ਸਾਹਿਬ ਜੀ ਦੀ ਬੀੜ ਬੜੇ ਆਦਰ ਮਾਣ ਸਤਿਕਾਰ ਦੇ ਨਾਲ ਉਹ Guru Teg Bahadur ਸੱਚੇ ਪਾਤਸ਼ਾਹ ਜੀ ਕੋਲ ਲੈ ਆਏ ਨੇ। ਤੇ Guru Teg Bahadur ਸੱਚੇ ਪਾਤਸ਼ਾਹ ਜੀ ਜਿਹੜੇ ਤਿਆਗ ਦੀ ਮੂਰਤ ਸਨ, ਜਿਹੜੇ ਸਾਰਿਆਂ ਨੂੰ ਮਾਫ ਕਰਨ ਵਾਲੇ ਸਨ, ਉਹਨਾਂ ਨੇ Baba Makhan Shah Lubana ਜੀ ਨੂੰ ਕਿਹਾ ਹੈ, ਇਹਨਾਂ ਦੀਆਂ ਮੁਸ਼ਕਾਂ ਖੋਲ੍ਹ ਦਿਓ, ਇਹਨਾਂ ਨੂੰ ਬਿਲਕੁਲ ਮਾਫ ਕਰ ਦਿਓ, ਕਿਉਂਕਿ ਇਹ ਨਹੀਂ ਜਾਣਦੇ, ਇਹ ਨਹੀਂ ਸਮਝਦੇ, ਕਿਉਂਕਿ ਇਹ ਧਨ ਨੂੰ ਹੀ ਸਾਰਾ ਕੁਝ ਸਮਝੀ ਬੈਠੇ ਨੇ। Guru Teg Bahadur ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ ਕਿ Guru ਘਰ ਕੋਈ ਦੁਕਾਨ ਨਹੀਂ ਹੈ, ਕੋਈ ਹੱਟੀ ਨਹੀਂ ਹੈ ਜੋ ਧਨ ਨੂੰ ਖੱਟਣ ਖਾਤਰ ਚੱਲਦੀ ਹੋਵੇ। ਇਹ ਤਾਂ ਨਿਆਸਰਿਆਂ ਦਾ ਆਸਰਾ ਹੈ, ਆਤਮਿਕ ਆਨੰਦ ਦੇਣ ਵਾਲੀ ਜਗ੍ਹਾ ਹੈ। ਇਹ ਨਹੀਂ ਜਾਣਦੇ ਜਿਨ੍ਹਾਂ ਨੇ ਲੋਭ ਕਰਕੇ, ਹਉਮੈ ਕਰਕੇ, ਹੰਕਾਰ ਕਰਕੇ Guru ਘਰ ਦੇ ਵਿੱਚ ਲੁੱਟ ਮਚਾਈ ਹੈ, ਜਿੰਨਾ ਵੀ ਮਾਲ ਅਸਬਾਬ ਧਨ ਦੌਲਤ। Guru ਪਾਤਸ਼ਾਹ ਜੀ ਕਹਿਣ ਲੱਗੇ, ਇਹਨਾਂ ਨੂੰ ਖਿਮਾ ਕਰ ਦਿਓ, ਮਾਫ ਕਰ ਦਿਓ, ਤੇ ਨਾਲ ਹੀ ਇਹਨਾਂ ਨੂੰ ਦੇ ਦਿੱਤਾ। ਪਾਤਸ਼ਾਹ ਜੀ ਨੇ ਉਹਨਾਂ ਸਾਰਿਆਂ ਨੂੰ ਛੁਡਵਾਇਆ ਹੈ। ਬੜੇ ਸਤਿਕਾਰ ਦੇ ਨਾਲ ਪਾਤਸ਼ਾਹ ਜੀ ਨੇ ਜੋ Guru ਗ੍ਰੰਥ ਸਾਹਿਬ ਜੀ ਦੀ ਬੀੜ ਸੀ, ਜਿਹੜੀ ਕਿ Baba Makhan Shah Lubana ਜੀ ਨਾਲ ਹੀ ਲੈ ਆਏ ਸਨ, ਉਹ ਵੀ ਦੁਬਾਰਾ ਜਿਹੜੀ ਉਹਨਾਂ ਨੂੰ ਪਹੁੰਚਾ ਦਿੱਤੀ ਹੈ। ਹੁਣ ਜਿੰਨੇ ਵੀ Guru ਨੇ ਝੂਠੇ ਪਖੰਡੀ ਦੰਭੀ, ਉਹ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਨੂੰ ਛੱਡ ਕੇ ਭੱਜ ਗਏ ਨੇ। ਧੀਰ ਮੱਲ ਵੀ ਬਾਬਾ ਬਕਾਲਾ ਸਾਹਿਬ ਜੀ ਨੂੰ ਛੱਡ ਕੇ ਕਰਤਾਰਪੁਰ ਸਾਹਿਬ ਵੱਲ ਨੂੰ ਚੱਲ ਪਿਆ ਹੈ। ਇੰਜ ਸੱਚੇ Guru ਨੂੰ Baba Makhan Shah Lubana ਜੀ ਨੇ ਆਪਣੀ ਜੁਗਤ ਦੇ ਨਾਲ ਪ੍ਰਗਟ ਕੀਤਾ ਹੈ। ਸੋ Guru ਸਵਾਰਿਓ, Guru Teg Bahadur ji ਨੂੰ ਗੁਰਗੱਦੀ ਗਿਆਰਾਂ ਅਗਸਤ ਸੋਲਾਂ ਸੌ ਚੌਂਹਠ ਨੂੰ ਹੀ ਮਿਲ ਗਈ ਸੀ, ਪਰ ਫਿਰ ਵੀ ਜਿਹੜੇ ਦੰਭੀ ਪਖੰਡੀ ਸਨ ਉਹ ਆਪਣੀਆਂ ਚਾਲਾਂ ਚੱਲ ਰਹੇ ਸਨ। ਤੇ ਉਸ ਤੋਂ ਦੋ ਮਹੀਨੇ ਬਾਅਦ, ਭਾਵ ਕਿ ਗਿਆਰਾਂ ਅਕਤੂਬਰ ਸੋਲਾਂ ਸੌ ਚੌਂਹਠ ਨੂੰ Baba Makhan Shah Lubana ਜੀ ਨੇ ਆਪਣੀ ਜੁਗਤ ਨਾਲ ਸਾਚਾ Guru ਲਾਧੋ ਰੇ ਪ੍ਰਗਟ ਕੀਤਾ ਸੀ, ਕਿਉਂਕਿ ਪੁਰਾਤਨ ਸਮੇਂ ਤੋਂ ਹੀ ਜਿਹੜਾ ਇਹ ਮਹਾਨ ਦਿਵਸ ਸੀ, ਗੁਰਗੱਦੀ ਦਿਵਸ Guru Teg Bahadur ji ਨਾਲ, ਉਸ ਨੂੰ ਰੱਖੜ ਪੁੰਨਿਆ ਦੇ ਨਾਂ ਦੇ ਉੱਤੇ ਮਨਾਇਆ ਜਾਂਦਾ ਸੀ। ਫਿਰ ਕੁਝ ਗੁਰਮੁਖ ਪਿਆਰਿਆਂ ਨੂੰ ਪਤਾ ਸੀ, ਕਿਉਂਕਿ Sikhi ਦਾ ਰੱਖੜੀ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਸਬੰਧ ਨਹੀਂ, ਸੋ ਸਿੱਖਾਂ ਨੂੰ ਰੱਖੜੀ ਨਾਲੋਂ ਪੂਰੀ ਤਰ੍ਹਾਂ ਦੂਰ ਕਰਨ ਵਾਸਤੇ, ਗੁਰਮਤਿ ਉਪਦੇਸ਼ ਦੇ ਪੰਧੀ ਬਣਾਉਣ ਵਾਸਤੇ ਇਸ ਦਿਨ ਦਾ ਨਾਂ ਵਿਸ਼ੇਸ਼ ਤੌਰ ਤੇ ਸਾਚਾ ਗੁਰੂ ਲਾਧੋ ਰੇ ਕੀਤਾ ਗਿਆ ਹੈ, ਜਦੋਂ ਕਿ ਘਟਨਾ ਦੋ ਮਹੀਨੇ ਦੀ ਬਾਅਦ ਦੀ ਹੈ। ਸੋ ਮੈਂ ਚਾਹੁੰਦਾ ਸੀ ਕਿ ਆਪ ਸਭ ਸੰਗਤਾਂ ਦੇ ਨਾਲ ਇਸ ਵਿਸ਼ੇਸ਼ ਦਿਨ ਦੇ ਉੱਤੇ ਉਸ ਸਮੇਂ ਦਾ Itihas ਸਾਂਝਾ ਕੀਤਾ ਜਾਵੇ, ਕਿਉਂਕਿ ਅਤ ਜ਼ਰੂਰਤ ਹੈ ਕਿ ਸਾਨੂੰ ਆਪਣਾ Itihas ਪਤਾ ਹੋਵੇ। ਸੋ ਗੁਰੂ ਸਵਾਰਿਓ, ਫਿਰ ਤੋਂ ਆਪ ਸਾਰੀਆਂ ਸੰਗਤਾਂ ਨੂੰ ਗੁਰਗੱਦੀ ਦਿਵਸ ਜੋ Guru Teg Bahadur ਸੱਚੇ ਪਾਤਸ਼ਾਹ ਜੀ ਦਾ ਅੱਜ ਹੈ, ਉਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਦੋ ਦਿਨ ਬਾਅਦ Guru Teg Bahadur ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਇੱਕ ਹੋਰ ਅਧਿਆਇ ਤੁਹਾਡੇ ਨਾਲ ਸਾਂਝਾ ਕਰਾਂਗਾ। ਤਦ ਤੱਕ ਇਜਾਜ਼ਤ ਦਿਓ। ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਮੇਰੀ ਜੋ ਵੀਡੀਓ ਆਪ ਜੀ ਨੂੰ ਚੰਗੀ ਲੱਗਦੀ ਹੈ, ਉਹ ਹੋਰਨਾਂ ਦੇ ਨਾਲ ਵੀ ਸ਼ੇਅਰ ਕਰਿਆ ਕਰੋ, ਸਾਂਝਾ ਕਰਿਆ ਕਰੋ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਆਪਣੇ Itihas ਤੋਂ ਜਾਣੂ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਦੋ ਦਿਨ ਬਾਅਦ ਨਵਾਂ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।